ਪਰੇਡ ਰਾਸ਼ਟਰੀ ਸਲੂਟ ਸਲਾਮੇ ਸ਼ਤ।
ਮਾਨਯੋਗ ਕੈਬਨਿਟ ਮਿਨਿਸਟਰ ਕੌਮੀ ਝੰਡਾ ਲਹਿਰਾ ਕੇ ਆਪ ਸਭ ਨੂੰ ਇਸ ਮੁਬਾਰਕ ਦਿਹਾੜੇ ਤੇ ਵਧਾਈ ਦੇ ਰਹੇ ਹਨ।
जन गण मन अधिनायक जय हे भारत भाग्य विधाता। पंजाब सिंध गुजरात मराठा द्राविड उत्कल बंग, विंध्य हिमाचल यमुना गंगा उज्ज्वल जलधि तरंग। तव शुभ नामे जागे, तव शुभ आशीष मागे, गाहे तव जय गाथा। जनगण मंगलदायक जय हे भारत भाग्य विधाता। जय हे जय हे जय हे जय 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 हे।
ਧੰਨਵਾਦ ਜੀ।
ਪਰੇਡ ਬਾਜੂ ਸ਼ਤ।
ਮੈਂ ਬੇਨਤੀ ਕਰਾਂਗਾ ਮਾਣਯੋਗ ਮੁੱਖ ਮਹਿਮਾਨ ਜੀ ਨੂੰ ਕਿ ਉਹ ਗੁਬਾਰੇ ਛੱਡ ਕੇ ਅੱਜ ਦੇ ਇਸ ਆਜ਼ਾਦੀ ਦਿਹਾੜੇ ਤੇ ਮੁਬਾਰਕਬਾਦ ਦੇਣਗੇ ਸਮੂਹ ਜ਼ਿਲ੍ਹਾ ਵਾਸੀਆਂ ਨੂੰ। ਉਪਰੰਤ ਉਹ ਪਰੇਡ ਕਮਾਂਡਰ ਡੀਐਸਪੀ ਜਤਿੰਦਰ ਸਿੰਘ ਚੌਹਾਨ ਦੇ ਨਾਲ ਪਰੇਡ ਦੀ ਇਨਸਪੈਕਸ਼ਨ ਲਈ ਜਾਣਗੇ। ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਨੂੰ ਕਿ ਉਹ ਪਰੇਡ ਦੀ ਇਨਸਪੈਕਸ਼ਨ ਲਈ ਪ੍ਰਸਥਾਨ ਕਰਨਗੇ। ਉਹਨਾਂ ਦੇ ਨਾਲ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਅਤੇ ਸਾਡੇ ਐਸਐਸਪੀ ਸਾਹਿਬ ਹਰਮਨਦੀਪ ਸਿੰਘ ਹਾਂਸ ਜੀ, ਉਹ ਉਹਨਾਂ ਨੂੰ ਐਸਕੌਰਟ ਕਰਕੇ ਪਰੇਡ ਦੀ ਇਨਸਪੈਕਸ਼ਨ ਲਈ ਲੈ ਕੇ ਜਾ ਰਹੇ ਹਨ। ਸਾਡੇ ਪਰੇਡ ਕਮਾਂਡਰ ਜਤਿੰਦਰ ਸਿੰਘ ਚੌਹਾਨ। ਮਾਨਯੋਗ ਖੇਤੀਬਾੜੀ ਮੰਤਰੀ ਇੱਕ ਵਿਲੱਖਣ ਸ਼ਖਸੀਅਤ ਦੇ ਮਾਲਕ ਹਨ। ਸੂਝਵਾਨ ਤੇ ਦਰਵੇਸ਼ ਸਿਆਸਤਦਾਨ ਵਜੋਂ ਜਾਣੇ ਜਾਂਦੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ 1962 ਵਿੱਚ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਖੁੱਡੀਆਂ ਵਿਖੇ ਦਰਵੇਸ਼ ਸਿਆਸਤਦਾਨ ਸਰਦਾਰ ਜਗਦੇਵ ਸਿੰਘ ਖੁੱਡੀਆਂ ਜੀ ਦੇ ਘਰ ਜਨਮੇ ਸਨ। ਉਹਨਾਂ ਦੇ ਪਿਤਾ ਜੀ ਫਰੀਦਕੋਟ ਲੋਕ ਸਭਾ ਹਲਕੇ ਤੋਂ ਐਮਪੀ ਰਹੇ ਹਨ। ਦੇ ਬਹਾਦਰ ਜਵਾਨ, ਸਾਡੀਆਂ ਮਹਿਲਾ ਪੁਲਿਸ ਦੀਆਂ ਜਵਾਨ, ਸਾਡੇ ਐਨਸੀਸੀ ਕੈਡਟ, ਜੋ ਕਿ ਲੋੜ ਪੈਣ ਤੇ ਦੇਸ਼ ਦੀ, ਕਿਉਂਕਿ ਇਸ ਗੱਲ ਦੇ ਗਵਾਹ ਹਨ ਕਿ ਦੇਸ਼ ਦੀ ਆਨ ਅਤੇ ਸ਼ਾਨ ਤੋਂ ਵੱਧ ਕੇ ਕੁਝ ਵੀ ਨਹੀਂ।
ਪਿੱਛੇ ਰੇ ਪਿੱਛੇ।
ਮਾਨਯੋਗ ਮੰਤਰੀ ਸਾਹਿਬ ਪਰੇਡ ਦੇ ਨਿਰੀਖਣ ਤੋਂ ਉਪਰੰਤ ਕਰਵਾਈਆਂ ਗਈਆਂ।
ਡਿੰਪੀ, ਪਿੱਛੇ ਆ ਜਾ।
ਉਹਨਾਂ ਦੀ ਅਗਵਾਈ ਵਿੱਚ ਪੰਜਾਬ ਡੇਅਰੀ ਅਤੇ ਮੱਛੀ ਪਾਲਣ ਦੇ ਕਿੱਤੇ ਵਿੱਚ ਵੀ ਅੱਗੇ ਵਧ ਰਿਹਾ ਹੈ।
ਸ਼ਰਮਾ ਜੀ, ਥੋੜਾ ਪਿੱਛੇ।
ਉਹਨਾਂ ਦੀ ਅਗਵਾਈ ਵਿੱਚ ਖੇਤੀਬਾੜੀ ਵਿਭਾਗ ਨਿਤ ਨਵੀਆਂ ਉਚਾਈਆਂ ਛੂਹ ਰਿਹਾ ਹੈ। ਅਸੀਂ ਆਸ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਸਾਡਾ ਖੇਤੀਬਾੜੀ ਵਿਭਾਗ ਤੇ ਹੋਰਨਾਂ ਵਿਭਾਗਾਂ ਦਾ ਮਾਰਗਦਰਸ਼ਨ ਕਰਦੇ ਰਹਿਣ। ਅਸੀਂ ਉਹਨਾਂ ਦਾ ਅੱਜ ਇੱਥੇ ਪੋਡੀਅਮ ਤੇ ਬਹੁਤ ਬਹੁਤ ਸਵਾਗਤ। ਪਰੇਡ ਨੂੰ ਵਿਸ਼ਰਾਮ ਵਿੱਚ ਕਰਨਗੇ। ਪਰੇਡ ਦੇ ਵਿਸ਼ਰਾਮ ਵਿੱਚ ਜਾਣ ਤੋਂ ਬਾਅਦ ਸਾਡੇ ਮਾਣਯੋਗ ਮੁੱਖ ਮਹਿਮਾਨ ਗੁਰਮੀਤ ਸਿੰਘ ਖੁੱਡੀਆਂ ਜੀ ਜ਼ਿਲ੍ਹਾ ਵਾਸੀਆਂ ਦੇ ਨਾਂ ਤੇ ਇਸ ਮੁਬਾਰਕ ਦਿਹਾੜੇ ਤੇ ਆਪਣਾ ਸੰਦੇਸ਼ ਦੇਣਗੇ। ਪਰੇਡ ਕਮਾਂਡਰ ਜੀ ਪਰੇਡ ਨੂੰ ਵਿਸ਼ਰਾਮ ਵਿੱਚ ਕਰ ਰਹੇ ਹਨ।
ਵਿਸ਼ਰਾਮ।
ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਨੂੰ ਕਿ ਉਹ ਆਪਣਾ ਅੱਜ ਦਾ ਸੰਦੇਸ਼ ਦੇਣਗੇ ਜ਼ਿਲ੍ਹਾ ਵਾਸੀਆਂ ਨੂੰ।
ਮਾਨਯੋਗ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ ਦੇ 79ਵੇਂ ਆਜ਼ਾਦੀ ਦਿਵਸ ਤੇ ਆਪਾਂ ਮੇਜਰ ਹਰਮੰਦਰ ਸਿੰਘ ਜੀ ਸ਼ਹੀਦ, ਉਹਨਾਂ ਦੇ ਯਾਦ ਵਿੱਚ ਇਸ ਕਾਲਜ ਵਿੱਚ ਸਾਰੇ ਇਕੱਠੇ ਹੋਏ ਆ। ਇਸ ਆਜ਼ਾਦੀ ਨੂੰ ਪ੍ਰਾਪਤ ਕਰਨ ਦੇ ਲਈ ਪੰਜਾਬੀਆਂ ਨੇ ਦੇਸ਼ ਦੇ ਲਈ 80% ਤੋਂ ਵੱਧ ਆਪਣਾ ਯੋਗਦਾਨ ਪਾਇਆ ਔਰ ਅਸੀਂ ਸਾਡੇ ਵੱਡ ਵਡੇਰਿਆਂ ਨੇ ਜਿੱਥੇ ਫਾਂਸੀਆਂ ਝੂਟੀਆਂ, ਉੱਥੇ ਜਾਇਦਾਦਾਂ ਕੁਰਕ ਕਰਾਈਆਂ, ਉੱਥੇ ਜੇਲ੍ਹਾਂ ਵਿੱਚ ਗਏ, ਉੱਥੇ ਕਾਲੇ ਪਾਣੀਆਂ ਵਿੱਚ ਗਏ, ਤਸੀਹੇ ਤੇ ਤਸ਼ੱਦਦ ਝੱਲੇ। ਸਰਦਾਰ ਭਗਤ ਸਿੰਘ ਜੀ, ਸਰਦਾਰ ਕਰਤਾਰ ਸਿੰਘ ਜੀ ਸਰਾਭਾ, ਸ਼ਹੀਦ ਊਧਮ ਸਿੰਘ ਜੀ ਔਰ ਅਨੇਕਾਂ ਹੀ ਇਹਨਾਂ ਸੂਰਮਿਆਂ ਨੇ ਆਪਣੀ ਜਾਨ ਵਾਰ ਕੇ ਸਾਡੇ ਆਪਣੇ ਇਸ ਪਿਆਰੇ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ। ਅੱਜ ਉਸ ਆਜ਼ਾਦੀ ਦਾ ਨਿੱਘ ਸਾਰੇ ਹੀ ਭਾਰਤੀ ਆਪਾਂ ਮਾਣਦੇ ਹਾਂ। ਸਾਰਿਆਂ ਨਾਲੋਂ ਵਿਲੱਖਣ ਜਿਹੜੀ ਗੱਲ ਸਾਡੇ ਲਈ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਅਸੀਂ ਚਾਹੇ ਉਹ ਗਰੀਬ ਤੋਂ ਗਰੀਬ ਇਨਸਾਨ ਹੈ, ਚਾਹੇ ਅਮੀਰ ਤੋਂ ਅਮੀਰ ਹੈ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਸਾਡੇ ਸੰਵਿਧਾਨ ਦੇ ਘਾੜੇ ਸ੍ਰੀ ਅੰਬੇਦਕਰ ਜੀ ਹੋਰਾਂ ਨੇ ਦਿੱਤਾ। ਅੱਜ ਉਸ ਐਡੀ ਵੱਡੀ ਸ਼ਕਤੀ ਦੇ ਨਾਲ ਅਸੀਂ ਦੇਸ਼ ਵਿੱਚ ਆਪਣੀ ਮਨਮਰਜ਼ੀ ਦੀ ਸਰਕਾਰ ਚੁਣ ਸਕਦੇ ਹਾਂ।
ਮੁਹਾਲੀ ਏਅਰਪੋਰਟ ਜਿਹੜਾ ਸਰਦਾਰ ਭਗਤ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ, ਉਹਨਾਂ ਦੇ ਨਾਂ ਤੇ ਰੱਖਿਆ ਗਿਆ। ਇਸ ਤੋਂ ਇਲਾਵਾ ਜਿਹੜੀ 2022 ਵਿੱਚ ਪੰਜਾਬ ਦੇ ਲੋਕਾਂ ਨੇ ਆਪਣੇ ਵਿੱਚੋਂ ਆਮ ਆਦਮੀ ਪਾਰਟੀ ਵਿੱਚੋਂ ਸਰਕਾਰ ਚੁਣੀ, ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਗਵਾਈ ਕਰਨ ਦਾ ਮੌਕਾ ਮਿਲਿਆ। ਤੁਹਾਡੇ ਵਿੱਚੋਂ ਤੁਹਾਡੇ ਲੋਕਾਂ ਦੀ ਸਰਕਾਰ ਹੋਣ ਦੇ ਨਾਤੇ ਪੰਜਾਬ ਵਾਸੀਆਂ ਨੂੰ ਬਹੁਤ ਵੱਡੀਆਂ ਉਮੀਦਾਂ ਤੇ ਆਸਾਂ ਸੀ ਤੇ ਹਨ। ਉਹ ਫਰਜ਼ ਦੀ ਪੂਰਤੀ ਕਰਨ ਲਈ ਸਰਦਾਰ ਭਗਵੰਤ ਸਿੰਘ ਮਾਨ, ਸਾਰੀ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਲਈ ਵਚਨਬੱਧ ਹੈ। ਚਾਹੇ ਪਹਿਲਾਂ ਆਉਣ ਸਾਰ ਵੱਡੇ ਫੈਸਲੇ, ਚਾਹੇ 600 ਯੂਨਿਟ ਬਿਜਲੀ ਦੀ ਗੱਲ ਸੀ, ਉਹ ਹਰ ਇੱਕ ਪਰਿਵਾਰ ਨੂੰ ਜ਼ੀਰੋ ਬਿੱਲ ਦੀ ਗੱਲ ਕੀਤੀ ਗਈ, ਜਿਹਦੇ ਚੋਂ 80% ਤੋਂ ਵੱਧ ਲੋਕਾਂ ਨੇ ਉਹਦਾ ਫਾਇਦਾ ਉਠਾਇਆ। ਉਸ ਤੋਂ ਇਲਾਵਾ ਕਦੇ ਨੌਕਰੀਆਂ ਵਿੱਚ ਧਾਂਦਲੀਆਂ ਹੋ ਜਾਂਦੀਆਂ ਸਨ, ਉਸ ਨੂੰ ਮੱਦੇਨਜ਼ਰ ਰੱਖਦੇ ਉਹਦੇ ਵਿੱਚ ਜਿਹੜੀ ਪਹਿਲ ਕਦਮੀ ਕੀਤੀ ਗਈ ਉਹ ਪਾਰਦਰਸ਼ੀ ਹੈ, ਉਹ ਕਾਬਲੀਅਤ ਹੈ। ਉਹਦੇ ਅਧੀਨ 55,000 ਤੋਂ ਵੱਧ ਪੰਜਾਬ ਦੇ ਨੌਜਵਾਨ ਬੇਟੇ ਬੇਟੀਆਂ ਨੂੰ ਉਹਨਾਂ ਦੀ ਕਾਬਲੀਅਤ ਦੇ ਆਧਾਰ ਤੇ ਜਿਹੜੀ ਬਿਨਾਂ ਕਿਸੇ ਸਿਫਾਰਿਸ਼, ਬਿਨਾਂ ਕਿਸੇ ਲੈਣ ਦੇਣ ਤੋਂ ਉਹ ਪੰਜਾਬ ਸਰਕਾਰ ਦਾ ਹਿੱਸਾ ਸਾਡੇ ਬੱਚੇ ਬਣੇ। ਇਸ ਤੋਂ ਇਲਾਵਾ SSF ਜਿਹੜੀ ਪਹਿਲੀ ਜਿਹੜੀ ਦੁਨੀਆ ਦੀ ਇਹ ਸਾਡੀ ਫੋਰਸ ਤਿਆਰ ਕੀਤੀ ਗਈ ਪੰਜਾਬ ਸਰਕਾਰ ਵੱਲੋਂ, ਜਿਹਦੇ ਨਾਲ ਚੰਗੀਆਂ ਵਧੀਆ ਉਹਨਾਂ ਨੂੰ ਵਾਹਨ ਪਰ ਜਿਹੜੇ ਦਿੱਤੇ ਗਏ ਔਰ 19,000 ਤੋਂ ਵੱਧ ਜਿਹੜੇ ਜ਼ਖਮੀ ਉਹਨਾਂ ਨੂੰ ਹਸਪਤਾਲਾਂ ਵਿੱਚ ਪਹੁੰਚਾ ਕੇ ਉਹਨਾਂ ਦੀਆਂ ਜਿੱਥੇ ਜਾਨਾਂ ਬਚਾਈਆਂ ਗਈਆਂ, ਉੱਥੇ ਸਾਡਾ ਜਿਹੜਾ ਬਹੁਤ ਵੱਡਾ ਨੁਕਸਾਨ, ਚਾਹੇ ਉਹ ਜਾਨਾਂ ਦਾ ਸੀ ਚਾਹੇ ਮਾਲ ਦਾ ਸੀ, ਉਹ ਵੀ ਬਚਾਇਆ ਗਿਆ। ਬਹੁਤ ਸਾਰਾ ਲੋਕਾਂ ਦਾ ਮਾਲ, ਚਾਹੇ ਸੋਨਾ ਨਗਦੀ ਸੀ, ਉਹਨਾਂ ਦੇ ਵਾਰਸਾਂ ਤੱਕ ਪਹੁੰਚਾਇਆ ਗਿਆ, ਉਹਨਾਂ ਲੋਕਾਂ ਨੂੰ ਦਿੱਤਾ ਗਿਆ। ਇਸ ਤੋਂ ਇਲਾਵਾ ਚਾਹੇ ਸਾਡੇ ਲੋਕਾਂ ਨੂੰ ਵੱਡੀ ਲੋੜ ਸੀ, ਉਹਦੇ ਵਿੱਚ ਗਰੀਬ ਬੰਦਾ ਕਿੱਧਰ ਜਾ ਸਕਦਾ ਹੈ, ਬੜਾ ਲੰਮਾ ਸਮਾਂ ਹੋ ਗਿਆ ਸੀ, ਪਰ ਇਹ ਜਿਹੜੀਆਂ ਲੋੜਾਂ ਸਾਡੀਆਂ ਬਰਕਰਾਰ ਚੱਲ ਰਹੀਆਂ ਸੀ। ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਜਿਹੜੇ 900 ਦੇ ਕਰੀਬ, ਔਰ ਉਹਦੇ ਵਿੱਚ ਜਿਹੜੇ ਆਮ ਸਧਾਰਨ ਗਰੀਬ ਲੋਕਾਂ ਨੂੰ ਜਿਹੜੇ ਵੱਡੇ ਹਸਪਤਾਲਾਂ ਵਿੱਚ ਪਹੁੰਚ ਨਹੀਂ ਕਰ ਸਕਦੇ ਸਨ, ਉਹਦੇ ਵਿੱਚ ਉਹਨਾਂ ਦਾ ਇਲਾਜ ਸਸਤਾ ਤੇ ਟੈਸਟ ਜਿਹੜੇ ਮੁਫਤ ਹੋਣ ਲੱਗੇ ਆ। ਇਸੇ ਤਰ੍ਹਾਂ ਵਿੱਦਿਆ ਦੇ ਖੇਤਰ ਵਿੱਚ ਸਾਡੀ ਸਰਕਾਰ ਦੋ ਗੱਲਾਂ ਨੂੰ ਲੈ ਕੇ ਤੁਹਾਡੇ ਨਾਲ ਵਾਅਦਾ ਕਰਕੇ ਪਹਿਲਾਂ ਇਸ ਮੈਦਾਨ ਵਿੱਚ ਉਤਰੀ ਸੀ। ਵਿੱਦਿਆ ਦੇ ਸੁਧਾਰ ਦੇ ਲਈ ਕਈ ਸੌ ਕਰੋੜ ਰੁਪਈਆ, ਸਕੂਲਾਂ ਦਾ ਨਵੀਨੀਕਰਨ, ਬਹੁਤ ਸਾਰੇ ਲੰਮੇ ਸਮੇਂ ਤੋਂ ਸਕੂਲਾਂ ਦੀਆਂ ਚਾਰ ਦੀਵਾਰੀਆਂ ਨਹੀਂ ਸਨ, ਉਹ ਉਹਨਾਂ ਤੋਂ ਇਲਾਵਾ ਉਹਨਾਂ ਦੇ ਜਿੱਥੇ ਕਮਰਿਆਂ ਦੀ ਲੋੜ, ਜਿੱਥੇ ਲੈਬਾਰਟਰੀ ਦੀ ਲੋੜ, ਜਿੱਥੇ ਲਾਇਬ੍ਰੇਰੀ ਦੀ ਲੋੜ, ਜਿੱਥੇ ਕੋਈ ਗਰਾਊਂਡ ਦੀ ਲੋੜ, ਉਹਦੇ ਲਈ ਸਰਕਾਰ ਵੱਲੋਂ ਖੁੱਲ੍ਹੇ ਦਿਲ ਨਾਲ ਆਪਣੇ ਪੰਜਾਬ ਵਾਸੀਆਂ ਦਾ ਵੱਡਾ ਜਿਹੜਾ ਇਹਦੇ ਵਿੱਚ ਯੋਗਦਾਨ ਪਾਇਆ। ਇਸ ਤੋਂ ਇਲਾਵਾ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਗਈਆਂ, ਜਿਹਦੇ ਨਾਲ ਸਤਿਕਾਰਯੋਗ ਪੰਜਾਬ ਵਾਸੀਓ, ਆਮ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ। ਕਦੇ ਖੇਡਾਂ ਜਿਹੜੀਆਂ ਇੱਕ ਬਿਜ਼ਨਸ ਜਾਂ ਬਣ ਗਈਆਂ ਸਨ, ਚਾਹੇ ਉਹ ਕਬੱਡੀ ਕੱਪ ਦੇ ਨਾਂ ਤੇ ਹੋਇਆ ਕਰਦੀਆਂ ਸਨ, ਜਿਹਦੇ 30-40 ਖਿਡਾਰੀ ਹਿੱਸਾ ਲੈ ਲੈਂਦੇ ਸੀ ਤੇ ਕਰੋੜਾਂ ਰੁਪਈਆਂ ਦਾ ਇਨਾਮ ਉੱਥੋਂ ਤੱਕ ਹੀ ਰਹਿ ਜਾਂਦਾ ਸੀ। ਲੋਕਾਂ ਨੂੰ ਕੋਈ ਵੱਡਾ ਫਾਇਦਾ ਨਹੀਂ ਹੁੰਦਾ ਸੀ ਬਿਨਾਂ ਐਂਟਰਟੇਨਮੈਂਟ ਤੋਂ। ਖੇਡਾਂ ਵਤਨ ਪੰਜਾਬ ਦੀਆਂ ਨਾਲ 5 ਸਾਲ ਦੇ ਬੱਚੇ ਤੋਂ ਲੈ ਕੇ ਔਰ 60 ਸਾਲ ਦੇ ਵਿਅਕਤੀ ਤੱਕ ਉਹਦੇ ਵਿੱਚ ਹਿੱਸਾ ਲਿਆ, ਜਿੱਥੇ ਉਹਦੇ ਵਿੱਚ ਹਿੱਸਾ ਲੈਣ ਦੇ ਨਾਲ ਵੱਡਾ ਉਤਸ਼ਾਹ ਆਇਆ ਲੋਕਾਂ ਵਿੱਚ। ਉਹਦੇ ਵਿੱਚ ਹਿੱਸਾ ਲੈਣ ਵਾਲੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਸਨ, ਉਹਨਾਂ ਦੇ ਕਈਆਂ ਦੇ ਭਾਗ ਖੁੱਲ੍ਹ ਗਏ। ਕੋਈ ਮਿਲਟਰੀ ਵਿੱਚ ਚਲਿਆ ਗਿਆ, ਕੋਈ ਫੋਰਸ ਹੋਰ ਵਿੱਚ, ਪੰਜਾਬ ਪੁਲਿਸ ਵਿੱਚ, ਹੋਰ ਨੌਕਰੀਆਂ ਵਿੱਚ। ਪੰਜਾਬ ਸਰਕਾਰ ਖੇਡਾਂ ਦਾ ਵਿਸ਼ੇਸ਼ ਖਿਆਲ ਰੱਖਦਿਆਂ ਜਿੱਥੇ ਸਾਡੇ ਖਿਡਾਰੀ ਜਿਹੜੇ ਮੈਡਲ ਜਿੱਤ ਕੇ ਆਏ, ਉਹਨਾਂ ਨੂੰ ਆਪਣੇ ਵੱਲੋਂ ਸਰਕਾਰੀ ਪੰਜਾਬ ਸਰਕਾਰ ਦੀਆਂ ਵੱਡੀਆਂ ਨੌਕਰੀਆਂ, ਚਾਹੇ PCS ਸਨ, ਚਾਹੇ PPS ਸਨ, ਉਹਦੇ ਵਿੱਚ ਪਹਿਲੀ ਵਾਰ, ਪਹਿਲਾਂ ਇੱਕ ਅੱਧੇ ਨੂੰ ਕਰਿਆ ਜਾਂਦਾ ਸੀ, 7-7 8-8 ਖਿਡਾਰੀਆਂ ਨੂੰ ਇੱਕੇ ਵਾਰ ਉਹਦੇ ਵਿੱਚ ਸ਼ਾਮਲ ਕੀਤਾ ਗਿਆ ਔਰ ਕਰੋੜ ਕਰੋੜ ਰੁਪਈਆ ਇਨਾਮ। ਇਸ ਤੋਂ ਇਲਾਵਾ ਇਹਨਾਂ ਖੇਡਾਂ ਵਿੱਚ ਜੇ ਕੋਈ ਪ੍ਰਤਿਭਾ ਦਿਖਾਉਣ ਲਈ ਤਿਆਰ ਹੈ, ਉਹਦੀ ਤਿਆਰੀ ਦੇ ਲਈ 8 ਲੱਖ ਰੁਪਈਏ ਦਾ ਇੱਕ ਖਿਡਾਰੀ ਤੱਕ, ਜਿਵੇਂ ਜਿਵੇਂ ਉਹਦੀ ਗੇਮ ਹੈ ਉਸ ਮੁਤਾਬਕ ਉਹਦੀ ਤਿਆਰੀ ਲਈ ਪੰਜਾਬ ਸਰਕਾਰ ਨੇ ਇਹ ਵੱਡਾ ਜਿਹੜਾ ਉਪਰਾਲਾ ਖਿਡਾਰੀਆਂ ਨੂੰ ਤਕੜਾ ਕਰਨ ਲਈ, ਉਤਸ਼ਾਹਤ ਕਰਨ ਲਈ ਕੀਤਾ ਗਿਆ ਹੈ। ਸਤਿਕਾਰਯੋਗ ਪੰਜਾਬ ਵਾਸੀਓ, ਜਿੱਥੇ ਆਪਾਂ ਪੰਜਾਬ ਵਿੱਚ ਵਸਦੇ ਹਾਂ, ਇਹ ਖੇਤੀ ਪ੍ਰਧਾਨ ਸੂਬਾ ਗਿਣਿਆ ਗਿਆ। ਸਾਡੇ ਕੋਲੇ ਜ਼ਿਆਦਾ ਵੱਡਾ ਰੁਜ਼ਗਾਰ, ਸਾਡੇ ਕੋਲੇ ਵੱਡਾ ਕਾਰੋਬਾਰ ਖੇਤੀਬਾੜੀ ਹੈ। ਇਸ ਨੂੰ ਉਤਸ਼ਾਹ ਕਰਨ ਦੇ ਲਈ, ਇਸ ਨੂੰ ਨਵੇਂ ਸਿਰੇ ਤੋਂ ਪੈਰਾਂ ਦੇ ਕਰਨ ਲਈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਵਾਸੀਆਂ ਲਈ ਪਹਿਲਾਂ ਜਿਹੜੀ ਸਾਡੀ ਕਾਟਨ ਦੀ ਫਸਲ ਸੀ, ਦਿਨੋਂ ਦਿਨ ਉਹਦਾ ਰਕਬਾ ਘਟਦਾ ਜਾਂਦਾ ਸੀ। ਉਹਦੇ ਲਈ ਸਾਡੇ ਜਿਹੜੇ ਖੇਤੀ ਮਿੱਤਰ ਨਾਲ ਲਾ ਕੇ ਸਾਡੇ ਮਹਿਕਮੇ ਦੇ ਸਾਰੇ, ਚਾਹੇ ਵੱਡੇ ਕਰਮਚਾਰੀ ਸਨ, ਛੋਟੇ ਸੀ, ਉਹ ਕਿਸਾਨਾਂ ਨਾਲ ਰਾਬਤਾ ਕਾਇਮ ਕਰਕੇ ਚੰਗੀਆਂ ਕੰਪਨੀਆਂ, ਪ੍ਰਵਾਨਿਤ ਕੰਪਨੀਆਂ, ਉਹਨਾਂ ਵੱਲੋਂ 33% ਜਿਹੜਾ ਬੀਜ ਤੇ ਸਬਸਿਡੀ ਦੇ ਕੇ ਉਹਦੇ ਨਾਲ ਨਰਮੇ ਦੀ ਕਾਸ਼ਤ ਵਿੱਚ 22% ਅੱਗੇ ਨਾਲੋਂ ਅਸੀਂ ਜਿਹੜਾ ਵਾਧਾ ਕਰ ਲਿਆ, ਜਿਹਦੇ ਨਾਲ ਜਿੱਥੇ ਪੰਜਾਬ ਦੇ ਲੋਕਾਂ ਨੂੰ ਚੰਗੀ ਆਮਦਨ ਤੇ ਉਹਦੇ ਨਾਲ ਰੁਜ਼ਗਾਰ ਵੀ ਬਹੁਤ ਲੰਮਾ ਸਮਾਂ ਲੇਬਰ ਤੱਕ ਮਿਲਦਾ ਹੈ, ਉਹਦੇ ਨਾਲ ਸਾਡਾ ਅਰਬਾਂ ਕਰੋੜਾਂ ਰੁਪਈਆਂ ਦੀ ਜਿਹੜੀ ਅਸੀਂ ਇੰਪੋਰਟ ਕਰਦੇ ਹਾਂ, ਉਹ ਸਾਡੀ ਕਾਟਨ ਦੇ ਲਈ, ਇਸ ਦੇਸ਼ ਲਈ ਵੀ ਵੱਡੀ ਬਚਤ ਹੁੰਦੀ ਹੈ। ਇਹਦੇ ਨਾਲ ਹੀ ਸਾਰਿਆਂ ਨੂੰ ਫਿਕਰ ਹੈ ਕਿ ਸਾਡਾ ਪਾਣੀ ਡੂੰਘਾ ਚਲਿਆ ਜਾ ਰਿਹਾ ਹੈ, ਉਹਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ। ਉਸ ਦੇ ਲਈ ਜਿਹੜਾ 1500 ਰੁਪਈਆ ਪੰਜਾਬ ਦੀ ਸਰਕਾਰ ਨੇ ਕਿਸਾਨ ਭਰਾਵਾਂ ਲਈ, ਇਹ ਜਿਹੜੇ ਸਿੱਧੀ ਬਿਜਾਈ ਕਰਦੇ ਨੇ, ਜਿਹਦੇ ਨਾਲ ਪਾਣੀ ਦੀ ਤਕਰੀਬਨ 25 ਤੋਂ 30% ਬਚਤ ਹੁੰਦੀ ਹੈ, ਜਿੱਥੇ ਸਾਡੇ ਮੋਟਰਾਂ ਦਾ, ਜਿੱਥੇ ਸਾਡੇ ਪਾਣੀ ਦਾ ਬਹੁਤ ਵੱਡੀ ਬਚਤ ਹੁੰਦੀ ਹੈ। ਇਸੇ ਲਈ ਕਿਸਾਨੀ ਨੂੰ ਬਚਾਉਣ ਦੀ ਖਾਤਰ ਸਾਰੇ ਖੇਤਾਂ ਤਾਈਂ ਪਾਣੀ ਪਹੁੰਚਾਉਣ ਦਾ ਉਪਰਾਲਾ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ ਔਰ ਇਹ ਮਹਿਸੂਸ ਕੀਤਾ ਕਿ ਹਰ ਖੇਤ ਤੱਕ ਨਹਿਰੀ ਪਾਣੀ ਜਾਣਾ ਚਾਹੀਦਾ। ਇਹ ਜਿਹੜਾ ਸਾਡੀ ਧਰਤੀ ਦੀ ਗੁਣਵੱਤਾ ਨੂੰ ਵਧਾਉਂਦਾ ਹੈ, ਉਹਦੇ ਜ਼ਹਿਰੀਲੇ ਪਦਾਰਥਾਂ ਨੂੰ ਵੀ ਧੋ ਕੇ ਔਰ ਸਾਫ਼ ਕਰਦਾ ਹੈ। ਇਹਦੇ ਨਾਲ ਹੀ ਕੋਈ ਕਮੀ ਨਹੀਂ ਰਹਿਣ ਦਿੱਤੀ ਗਈ ਬਿਜਲੀ ਵਿੱਚ, ਔਰ ਜਿਹੜੀ 6-7 ਘੰਟਿਆਂ 8 ਘੰਟਿਆਂ ਦੀ ਗੱਲ ਕਦੇ ਚੱਲਦੀ ਹੁੰਦੀ ਸੀ, ਉਹ 12-12 ਘੰਟੇ ਕਿਸਾਨਾਂ ਨੂੰ ਇਹ ਪੈਦਾਵਾਰ ਕਰਨ ਦੇ ਲਈ ਅਸੀਂ ਜਿਹੜਾ ਇੱਕ ਰਿਕਾਰਡ ਹੈ 1,80,000 ਮੀਟ੍ਰਿਕ ਟਨ ਤੋਂ ਵੱਧ ਅਸੀਂ ਦੇਸ਼ ਦੇ ਲਈ, ਜਿਹੜਾ ਦੇਸ਼ ਕਦੇ ਭੁੱਖਾ ਮਰਦਾ ਸੀ ਉਹਨੂੰ ਝੋਨਾ ਇਕੱਠਾ ਉਸ ਪੂਲ ਦੇ ਵਿੱਚ ਪਾਉਨੇ ਆ ਹਿੰਦੁਸਤਾਨ ਦੇ ਵਿੱਚ ਅਨਾਜ ਪੂਲ ਦੇ, ਔਰ ਇਹਦੇ ਨਾਲ ਹੀ 130 ਲੱਖ ਮੀਟ੍ਰਿਕ ਟਨ ਅਸੀਂ ਆਪਣੇ ਦੇਸ਼ ਨੂੰ ਇਹ ਕਣਕ ਦਾ ਉਹਦੇ ਵਿੱਚ ਹਿੱਸਾ ਪਾਉਨੇ ਆ। ਸਤਿਕਾਰਯੋਗ ਪੰਜਾਬ ਵਾਸੀਓ, ਆਪਣੇ ਤੇ ਬਹੁਤ ਸਾਰੇ ਹਮਲੇ ਹੁੰਦੇ ਤੇ ਉਹਨਾਂ ਨਾਲ ਬਾਰ-ਬਾਰ ਸਾਨੂੰ ਇਸ ਤਰ੍ਹਾਂ ਪਹੁੰਚਾਇਆ ਜਾਂਦਾ ਹੈ ਕਿ ਸ਼ਾਇਦ ਕਦੇ ਅਸੀਂ ਉੱਠ ਨਾ ਸਕੀਏ, ਪਰ ਪੰਜਾਬ ਵਾਸੀ ਬੜੇ ਹਿੰਮਤ ਵਾਲੇ ਹੈ। ਗੁਰੂਆਂ ਪੀਰਾਂ ਦੀ, ਸੱਚੇ ਪਾਤਸ਼ਾਹ ਦੀ ਮਿਹਰ ਹਮੇਸ਼ਾ ਹਰ ਇੱਕ ਚੈਲੰਜ ਨੂੰ ਉਹ ਕਬੂਲ ਕਰਦੇ ਰਹੇ ਆ। ਅਸੀਂ ਉਸ ਖੜਗ ਭੁਜਾ ਤੇ ਆ ਜਿੱਥੇ ਸਾਡੇ ਨਾਲ ਉਹਨਾਂ ਲੋਕਾਂ ਦੀ ਸਰਹੱਦ ਉਹਨਾਂ ਦੇਸ਼ਾਂ ਦੀ ਲੱਗਦੀ ਹੈ ਜਿਨ੍ਹਾਂ ਦੀ ਨਜ਼ਰ ਸਾਡੇ ਤੇ ਗਹਿਰੀ ਰਹੀ ਹੈ, ਪਰ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਸਾਡੇ ਪੰਜਾਬ ਦੇ ਸੂਰਬੀਰਾਂ ਨੇ ਇਸ ਦੀ ਸੁਰੱਖਿਆ ਲਈ ਹਮੇਸ਼ਾ ਬਹੁਤ ਵੱਡਾ ਯੋਗਦਾਨ ਪਾਇਆ। ਔਰ ਉਹਦੇ ਵਿੱਚ ਜਿਹੜਾ ਦੇਸ਼ ਦੀ ਰੱਖਿਆ ਲਈ ਜਾਂਦਾ ਹੈ, ਉਸ ਨੂੰ ਜਾਨ ਦੀ ਕੋਈ ਪਰਵਾਹ ਨਹੀਂ ਹੁੰਦੀ, ਉਹ ਆਪਣੀ ਜਾਨ ਵਾਰਨ ਤੋਂ ਕਦੇ ਨਹੀਂ ਪਿੱਛੇ ਹਟਦਾ। ਜਿੰਨਾ ਸਾਡੇ ਨੌਜਵਾਨ ਸ਼ਹੀਦ ਸੂਰਬੀਰਾਂ ਨੇ ਜਾਨਾਂ ਵਾਰੀਆਂ, ਉਹਦੇ ਲਈ ਕਰੋੜ ਕਰੋੜ ਰੁਪਈਆ ਸਰਦਾਰ ਭਗਵੰਤ ਸਿੰਘ ਮਾਨ ਦੀ ਪੰਜਾਬ ਸਰਕਾਰ ਵੱਲੋਂ ਜਿਹੜਾ ਦਿੱਤਾ ਗਿਆ ਹੈ, ਜਿਹੜਾ ਪਹਿਲੀ ਵਾਰ ਪੰਜਾਬ ਵਿੱਚ ਹੋਇਆ। ਪਸ਼ੂ ਪਾਲਣ ਇੱਕ ਸਾਡਾ ਜਿਹੜਾ ਕਦੇ ਦੇਸ਼ ਵਾਸੀ ਇਹਨਾਂ ਜਿਹੜੀਆਂ ਜ਼ਮੀਨਾਂ ਬਰਾਨੀ ਸਨ, ਪਾਣੀ ਨਹੀਂ ਸੀ, ਔਰ ਪਾਣੀ ਜਿਹੜਾ ਬਾਰਿਸ਼ ਤੇ ਅਸੀਂ ਸਾਰੇ ਨਿਰਭਰ ਸਾਂ, ਕਦੇ ਫਸਲ ਹੋ ਜਾਂਦੀ ਕਦੇ ਨਹੀਂ। ਕਿਸੇ ਵੇਲੇ ਸਾਡੇ ਕੋਲੇ ਪਸ਼ੂ ਧਨ ਹੋਇਆ ਕਰਦਾ ਸੀ, ਅਸੀਂ ਉਹਦੇ ਨਾਲ ਹੀ ਅਮੀਰ ਸਾਂ, ਜਿੱਥੇ ਘੋੜੇ ਊਠ ਤੇ ਜਿੱਥੇ ਗਾਈਆਂ ਮੱਝਾਂ ਹੋਰ ਜਾਨਵਰ ਰੱਖਦੇ ਸਨ। ਹੌਲੀ ਹੌਲੀ ਉਹਦੇ ਵਿੱਚ ਪਤਾ ਨਹੀਂ ਕਿਉਂ ਅਸੀਂ ਉਦੋਂ ਤੋਂ ਪਛੜਦੇ ਗਏ, ਇੱਕ ਖੇਤੀ ਤੇ ਰਹਿਣ ਲੱਗ ਗਏ। ਇਹਦੀ ਵੀ ਇੱਕ ਤੇ ਖੜੋਤ ਆ ਗਈ ਹੈ, ਜਿੰਨਾ ਅਸੀਂ ਵੱਧ ਤੋਂ ਵੱਧ ਉਤਪਾਦਨ ਹੋ ਸਕਦਾ ਸੀ ਉਹਨਾਂ ਲੈਣ ਦੇ ਯਤਨ ਕਰ ਲਏ, ਔਰ ਦੇਸ਼ ਦੀ ਕਿਸਾਨੀ ਦੀ ਪੇਂਡੂ ਏਰੀਏ ਦੀ ਤਰੱਕੀ ਲਈ ਬਹੁਤ ਵੱਡਾ ਯੋਗਦਾਨ ਪਸ਼ੂ ਪਾਲਣ ਦੇ ਨਾਲ ਹੀ ਲੋਕ ਪਾ ਸਕਦੇ ਆ, ਜਿਹਦੇ ਨਾਲ ਸਰਕਾਰ ਵੱਲੋਂ ਵਿਸ਼ੇਸ਼ ਰੂਪ ਵਿੱਚ ਸਮੇਂ-ਸਮੇਂ ਤੇ ਸਾਡੇ ਨੌਜਵਾਨਾਂ ਨੂੰ ਟ੍ਰੇਨਿੰਗ, ਚਾਹੇ ਉਹ ਡੇਅਰੀ ਖੋਲ੍ਹਣ, ਚਾਹੇ ਉਹ ਗੋਟ ਫਾਰਮ ਖੋਲ੍ਹਣ, ਚਾਹੇ ਪਿਗਰੀ ਖੋਲ੍ਹਣ, ਚਾਹੇ ਪੋਲਟਰੀ ਫਾਰਮ ਖੋਲ੍ਹਣ, ਉਹਦੇ ਲਈ ਸਹਾਇਤਾ ਵੀ ਜਿਵੇਂ ਸਰਕਾਰ ਸਬਸਿਡੀ ਤੇ ਔਰ ਉਹਦਾ ਸੌਖਾ ਜਿਹੜਾ ਲੋਨ ਮੁਹੱਈਆ ਕਰਾਉਣ ਦੇ ਯਤਨ ਵੀ ਕਰਦੀ ਹੈ, ਜਿਹਦੇ ਨਾਲ ਅਨੇਕਾਂ ਨੌਜਵਾਨਾਂ ਨੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਲਿਆਂਦਾ ਔਰ ਦੇਸ਼ ਦੀ ਸੂਬੇ ਦੀ ਆਰਥਿਕਤਾ ਵਿੱਚ ਹਿੱਸਾ ਪਾਇਆ। ਜਿਹਦੇ ਨਾਲ ਅਸੀਂ ਪਸ਼ੂ ਪਾਲਣ ਮਹਿਕਮੇ ਵਿੱਚੋਂ ਪਹਿਲੀ ਵਾਰ ਹੋਇਆ ਕਿ ਜਿਹੜੀ ਵੈਕਸੀਨੇਸ਼ਨ ਕਦੇ ਹੁੰਦੀ ਸੀ ਕਦੇ ਨਹੀਂ, ਸਮੇਂ-ਸਮੇਂ ਸਿਰ ਪੂਰੀ ਉਹਦਾ ਧਿਆਨ ਰੱਖ ਕੇ, ਨਿਗਰਾਨੀ ਰੱਖ ਕੇ। ਇਹ ਤੋਂ ਇਲਾਵਾ ਇਹ ਪਹਿਲੀ ਵਾਰ ਹੈ ਕਿ ਜਿਹੜੇ ਅਸੀਂ ਇਨਡੋਰ ਪੇਸ਼ੈਂਟ ਜਿਹੜਾ ਡਿਪਾਰਟਮੈਂਟ ਤਿਆਰ ਕਰਕੇ, ਜਿੱਥੇ ਇੱਕ ਮਨੁੱਖ ਮਰੀਜ਼ ਆਪਣਾ ਹਸਪਤਾਲ ਵਿੱਚ 2 ਜਾਂ 3 ਦਿਨ 4 ਦਿਨ ਰਹਿ ਸਕਦਾ ਸੀ, ਉੱਥੇ ਪਸ਼ੂਆਂ ਵਾਸਤੇ ਸਹੂਲਤ ਨਹੀਂ ਸੀ। ਸਾਡੀ ਸਰਕਾਰ ਨੇ ਇਸ ਤਰ੍ਹਾਂ ਦੇ ਪੋਲੀਕਲੀਨਿਕ ਖੋਲ੍ਹ ਕੇ, ਜਿਹਦੇ ਵਿੱਚ ਜੇ ਕੋਈ ਇਹੋ ਜਿਹੀ ਬਿਮਾਰੀ ਤੋਂ ਹੋਊ, 2, 4, 5, 7 ਦਿਨ ਹਫ਼ਤਾ ਉਹਨੂੰ ਉੱਥੇ ਰਹਿਣਾ ਪਊ, ਉਹਦਾ ਪ੍ਰਬੰਧ ਕੀਤਾ ਗਿਆ। ਉਹਦੇ ਨਾਲ ਰਹਿਣ ਵਾਲੇ ਜਿਹੜਾ ਉਹਦਾ ਸਾਂਭਣ ਵਾਲਾ ਆਦਮੀ ਹੋਊ, ਉਹਦੇ ਵਾਸਤੇ ਵੀ ਇਹ ਪਹਿਲੀ ਵਾਰ ਪੰਜਾਬ ਵਿੱਚ ਹੋਇਆ। ਇਸ ਤੋਂ ਇਲਾਵਾ ਅਸੀਂ ਜਿਹੜੇ ਘੋੜੇ ਪਾਲਕ, ਕਰੋੜਾਂ ਦਾ ਕਾਰੋਬਾਰ ਹੈ ਪੰਜਾਬ 'ਚ, ਉਹਨਾਂ ਨੂੰ ਦਿੱਕਤ ਆਉਂਦੀ ਸੀ। ਅੱਜ ਟੈਟਨਸ ਦੇ ਟੀਕੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਚਾਹੇ ਖੱਚਰ ਪਾਲਕ, ਘੋੜਾ ਪਾਲਕ ਨੇ, ਉਹਨਾਂ ਦੇ ਵਾਸਤੇ। ਇਹ ਤੋਂ ਇਲਾਵਾ ਕਦੇ ਇਹ ਇਲਾਜ ਨਹੀਂ ਸੀ ਜਿਹੜਾ ਪਹਿਲੀ ਵਾਰ ਕੀਤਾ ਗਿਆ, ਜਿਹੜੇ ਸੱਪਾਂ ਦੇ ਡੰਗਣ ਨਾਲ ਕੋਈ ਪਸ਼ੂ ਦਾ ਨੁਕਸਾਨ ਹੋ ਜਾਂਦਾ ਸੀ, ਕਿਤੇ ਦਵਾਈ ਨਹੀਂ ਹੁੰਦੀ ਸੀ। ਤਹਿਸੀਲ ਪੱਧਰ ਤੇ ਹਰ ਇੱਕ ਹਸਪਤਾਲ ਵਿੱਚ ਉਹਦਾ ਸੀ ਪ੍ਰਬੰਧ ਕਰ ਦਿੱਤਾ ਗਿਆ। ਸਤਿਕਾਰਯੋਗ ਭਰਾਓ, ਪਹਿਲੀ ਵਾਰ ਪਸ਼ੂਆਂ ਦਾ ਬੀਮਾ, ਕਿਉਂਕਿ ਜਿਹਦੇ ਨਾਲ ਸਾਡੇ ਦੇਸ਼ ਦੀ, ਸਾਡੇ ਸੂਬੇ ਦੀ ਆਰਥਿਕਤਾ ਵੱਧ ਸਕਦੀ ਹੈ, ਸਾਡੇ ਘਰਾਂ ਵਿੱਚ ਖੁਸ਼ਹਾਲੀ ਆ ਸਕਦੀ ਹੈ, ਉਹਦੇ ਲਈ ਅਸੀਂ ਉਹਨਾਂ ਜਾਨਵਰਾਂ ਦਾ ਬੀਮਾ ਕਰਨ ਦੇ ਲਈ ਵੀ ਵਿਸ਼ੇਸ਼ ਰੂਪ ਵਿੱਚ ਪੰਜਾਬ ਸਰਕਾਰ ਨੇ ਪਹਿਲੀ ਵਾਰ ਇਹ ਧਿਆਨ ਦਿੱਤਾ ਹੈ। ਇਸ ਲਈ ਪੰਜਾਬੀਓ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਅਸੀਂ ਸਾਡੇ ਜੋ ਵਿਲੱਖਣਤਾ ਸੀ, ਸਾਡੇ ਗੱਭਰੂ ਜਿਨ੍ਹਾਂ ਨੂੰ ਕਦੇ ਨਜ਼ਰਾਂ ਲੱਗਦੀਆਂ ਸੀ ਸਾਡੀਆਂ ਪੰਜਾਬ ਦੀਆਂ ਮੁਟਿਆਰਾਂ ਦਾ ਹੁਸਨ ਦੇਖ ਕੇ, ਔਰ ਲੋਕਾਂ ਨੂੰ ਇਹ ਹੁੰਦਾ ਸੀ ਵੀ ਇਹੋ ਜਿਹਾ ਕਿਤੇ ਮੈਂ ਵੀ ਹੋਵਾਂ, ਔਰ ਅੱਜ ਉਹਨਾਂ ਨੂੰ ਨਜ਼ਰ ਲੱਗਣ ਤੇ ਹੁਣ ਜਿਵੇਂ ਨਸ਼ੇ ਦੀ ਬਹੁਤ ਸਾਰੀ ਇੱਕ ਦਿਨ ਵਿੱਚ ਨਹੀਂ ਸੀ, 30-35 ਸਾਲ ਹੋ ਗਏ ਸੀ ਜਦੋਂ ਇਹਦੀ ਜਿਹੜਾ ਰੁਝਾਨ ਵੱਧਦਾ ਗਿਆ, ਵੱਧਦਾ ਗਿਆ, ਅੰਤ ਆ ਗਿਆ। ਸਰਕਾਰ ਬਣੀ 2022 ਚ, ਉਹਦੇ ਰੋਕਣ ਦੇ ਲਈ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਅਗਵਾਈ ਵਿੱਚ ਪਹਿਲਾਂ ਜਿੱਥੇ ਜਿੱਥੇ ਕੋਈ ਲੋੜ ਸੀ ਰਿਕਵਰੀ ਕੀਤੀ ਜਾਂਦੀ, ਲੋਕਾਂ ਨੂੰ ਉਹਨਾਂ ਨੂੰ ਫੜਿਆ ਜਾਂਦਾ, ਸਜ਼ਾ ਦਿਵਾਉਣ ਦੇ ਯਤਨ ਕੀਤੇ ਜਾਂਦੇ, ਕਈ ਵਾਰ ਜ਼ਮਾਨਤਾਂ ਹੋ ਜਾਂਦੀਆਂ ਸੀ। ਇਸ ਲਈ ਜਿਹੜਾ ਢਿੱਲਾਪਣ ਸੀ ਉਹਨੂੰ ਰੋਕਣ ਦੇ ਲਈ ਵੀ ਸਖਤੀ ਵਿੱਚ ਦੇ ਰੌਂ ਦੇ ਵਿੱਚ ਸਰਕਾਰ ਨੇ ਜਿੱਥੇ ਉਹ ਸਮਗਲਰ ਤਸਕਰ ਜਿਨ੍ਹਾਂ ਨੇ ਸਾਡੇ ਬੱਚਿਆਂ ਦੀਆਂ ਹੱਡੀਆਂ ਤੇ ਆਪਣੇ ਮਹਿਲ ਚਿਣੇ ਆ, ਉਹਨਾਂ ਨੂੰ ਢਾਉਣੇ ਸ਼ੁਰੂ ਕਰ ਦਿੱਤਾ ਹੈ, ਜਿਹਦੇ ਨਾਲ ਲੋਕਾਂ ਵਿੱਚ ਇੱਕ ਪੰਜਾਬ ਦੇ ਲੋਕਾਂ ਵਿੱਚ ਵੱਡਾ ਵਿਸ਼ਵਾਸ ਜਾਗਿਆ ਕਿ ਅਸੀਂ ਰਲ ਮਿਲ ਕੇ ਇਸ ਕਲੰਕ ਵੱਡੀ ਬਿਮਾਰੀ ਦੀ ਜੜ, ਜਿੱਥੇ ਸਾਰੇ ਪੰਜਾਬ ਦੇ ਸਤਿਕਾਰਯੋਗ ਵਾਸੀ ਮਾਪੇ ਹੈ ਬੱਚਿਆਂ ਦੇ, ਉੱਥੇ ਜਿੱਥੇ ਜਥੇਬੰਦੀਆਂ ਹੈ, ਜਿੱਥੇ ਗੁਰਦੁਆਰਾ ਕਮੇਟੀਆਂ ਹੈ, ਜਿੱਥੇ ਮੰਦਰਾਂ ਦੀਆਂ ਕਮੇਟੀਆਂ ਹੈ, ਉੱਥੇ ਜਿਹੜੇ ਸਾਡੇ ਯੂਥ ਕਲੱਬ ਹੈ, ਸਪੋਰਟਸ ਕਲੱਬ ਹੈ, ਸਾਰੇ ਰਲ ਮਿਲ ਕੇ ਇਸ ਮਾੜੀ ਲਾਹਨਤ ਬਿਮਾਰੀ ਨੂੰ, ਜਿਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੋ ਚੱਲੀਆਂ, ਉਹਨੂੰ ਪੱਟਣ ਦੇ ਲਈ ਅਸੀਂ ਆਪਾਂ ਸਾਰੇ ਹੱਥ ਪਾਵਾਂਗੇ। ਪੰਜਾਬ ਦੀ ਸਰਕਾਰ ਵੱਲੋਂ ਵੱਧ ਤੋਂ ਵੱਧ ਯਤਨ ਹੈ ਔਰ ਬਹੁਤ ਸਾਰੀ ਰਿਕਵਰੀ ਕੁਇੰਟਲਾਂ 'ਚ ਔਰ 7000 ਤੋਂ ਵੱਧ ਜਿਹੜੇ ਮੁਜਰਮਾਂ ਨੂੰ ਜੇਲ੍ਹਾਂ 'ਚ, ਇਸੇ ਤਰ੍ਹਾਂ 16-17 ਹਜ਼ਾਰ ਤੋਂ ਵੱਧ ਜਿਹੜੀਆਂ FIR ਦਰਜ ਹੋ ਗਈਆਂ ਨੇ। ਇਸ ਲਈ ਤੁਹਾਡੇ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਸ਼ਹੀਦਾਂ ਨੇ ਆਪਣੇ ਲਈ ਬਹੁਤ ਕੁਝ ਕੀਤਾ। ਉਹਨਾਂ ਦਾ ਜਿੱਥੇ ਪੰਜਾਬ ਸਰਕਾਰ ਨੇ 13% ਜਿਹੜਾ ਉਹਨਾਂ ਦਾ ਰਾਖਵਾਂਕਰਨ ਹੈ ਨੌਕਰੀਆਂ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਲਈ, ਉਹਨਾਂ ਲਈ ਔਰ ਜਿਹੜੇ ਸੈਨਿਕ ਹੋਣਗੇ ਉਹਨਾਂ ਲਈ ਰੱਖਿਆ ਗਿਆ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਮਹਾਨ ਪਵਿੱਤਰ ਧਰਤੀ ਦੇ ਨਾਲ ਵੀ ਸੰਬੰਧਿਤ ਨੇ, ਜਿਹੜੇ ਹਿੰਦ ਦੀ ਚਾਦਰ ਬਣ ਕੇ ਦਿੱਲੀ ਸ਼ਹੀਦੀ ਦੇਣ ਲਈ ਗਏ, ਜਿਨ੍ਹਾਂ ਦੇ 350 ਸਾਲਾ ਸ਼ਹੀਦੀ ਦਿਵਸ ਨਵੰਬਰ ਵਿੱਚ ਆ ਰਿਹਾ, ਉਸ ਨੂੰ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨਾਲ ਰਲ ਮਿਲ ਕੇ ਪੂਰੀ ਸ਼ਰਧਾ ਨਾਲ ਮਨਾਉਣ ਦੇ ਲਈ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕਿ ਜਿਨ੍ਹਾਂ ਗੁਰੂਆਂ ਨੇ ਸਾਡੇ ਦੇਸ਼ ਨੂੰ ਬਚਾਇਆ, ਸਾਡੀ ਕੌਮ ਨੂੰ ਬਚਾਇਆ, ਉਹਨਾਂ ਦੇ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਉਹਨੂੰ ਆਪਾਂ ਮਨਾਉਣਾ। ਉਹਨਾਂ ਦੇ ਨਾਲ ਹੀ ਜੁੜਦੀਆਂ ਜਿਵੇਂ ਸਾਡੀ ਵਿਰਾਸਤੀ ਜਿਹੜੀਆਂ ਬਿਲਡਿੰਗਾਂ ਸਨ, ਜਿੱਥੇ ਬਾਬਾ ਟੋਡਰਮਲ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦਾ ਸੰਸਕਾਰ ਕਰਨ ਲਈ ਦੁਨੀਆ ਤੋਂ ਸਭ ਤੋਂ ਮਹਿੰਗੀ ਜ਼ਮੀਨ ਐਲਾਨ ਦਿੱਤਾ ਗਿਆ ਸਰਹੰਦ ਦੀ, ਉੱਥੇ ਉਹਨਾਂ ਦੀ ਜਿਹੜੀ ਹਵੇਲੀ ਹੈ ਜਾਂ ਕੋਈ ਹੋਰ ਜਿਹੜੀਆਂ ਯਾਦਗਾਰਾਂ ਨੂੰ ਬਚਾਉਣ ਦੇ ਲਈ, ਉਹਨਾਂ ਨੂੰ ਨਵੀਨੀਕਰਨ ਦੇ ਲਈ ਸਰਕਾਰ ਵੱਲੋਂ ਵੱਡੇ ਉਪਰਾਲੇ ਕੀਤੇ ਜਾਂਦੇ। ਅਖੀਰ ਵਿੱਚ ਮੈਂ ਭਾਰਤ ਦੇ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਔਰ ਸਾਰੇ ਹੀ ਸਤਿਕਾਰਯੋਗ ਪੰਜਾਬ ਵਾਸੀਆਂ ਲਈ ਉਮੀਦ ਰੱਖਦਾ ਕਿ ਅਸੀਂ ਰਲ ਮਿਲ ਕੇ ਸਾਡਾ ਪੰਜਾਬ ਭੈੜੀਆਂ ਨਜ਼ਰਾਂ ਤੋਂ ਬਚਾਈਏ, ਇਹਦੇ ਲਈ ਰਲ ਮਿਲ ਕੇ ਸਾਰੇ ਯੋਗਦਾਨ ਪਾਈਏ, ਇਹ ਹੱਸਦਾ ਵਸਦਾ ਰਹੇ, ਜਿਹਦੇ ਨਾਲ ਅਸੀਂ ਸਾਰੇ ਸੁੱਖ ਦੀ ਨੀਂਦ ਸੌਈਏ, ਅਸੀਂ ਰੱਜਵੀਂ ਰੋਟੀ ਖਾਈਏ ਔਰ ਅਸੀਂ ਇੱਕ ਦੂਸਰੇ ਨਾਲ ਭਾਈਚਾਰਾ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਿਹੜਾ ਵੱਡਾ ਨਾਅਰਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਸਰਬੱਤ ਦਾ ਭਲਾ ਮੰਨੀਏ, ਨਫ਼ਰਤਾਂ ਨੂੰ ਪਾਸੇ ਕਰ ਦਈਏ। ਅੱਜ ਦੇ ਦਿਨ ਦੀ ਫਿਰ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਕਿ ਅਸੀਂ ਉਸ 79ਵੇਂ ਜਿਹੜੇ ਆਜ਼ਾਦੀ ਦਿਵਸ ਤੇ ਇਕੱਤਰ ਹੋਏ ਆ। ਪਰਮਾਤਮਾ ਮਿਹਰ ਕਰੇ ਅਸੀਂ ਆਪਣੀ ਜ਼ਿੰਦਗੀ ਵਿੱਚ ਨਵੇਂ ਫੈਸਲੇ ਲੈ ਕੇ ਇਸ ਦੇਸ਼ ਲਈ, ਇਸ ਸੂਬੇ ਲਈ ਵੱਡਾ ਯੋਗਦਾਨ ਪਾ ਸਕੀਏ। ਹਰ ਇੱਕ ਨਾਗਰਿਕ ਦਾ ਇਸ ਦੇਸ਼ ਤੇ, ਇਸ ਪੰਜਾਬ ਤੇ ਬਰਾਬਰ ਦਾ ਹੱਕ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
ਧੰਨਵਾਦ ਸਰ। ਮੈਂ ਬੇਨਤੀ ਕਰਾਂਗਾ ਪਰੇਡ ਕਮਾਂਡਰ ਜੀ ਨੂੰ।
ਪਰੇਡ ਸਾਵਧਾਨ। ਪਰੇਡ ਨਿਕਲਾਈਨ ਚਲ। ਪਰੇਡ ਬਗਲ ਸ਼ਤ। ਪਰੇਡ तीनों तीन काल में दाहिने चलेगा, दाहिने।